ਕੰਡੀਸ਼ਨ ਦਾ ਕਿਵੇਂ ਪਿਆ ਬਈ ਟਰੈਕਟਰ?
ਕੰਡੀਸ਼ਨ ਦਾ ਜੈਨੂਅਨ ਸਾਰਾ।
ਸਾਰਾ ਜੈਨੂਅਨ ਹੈਗਾ।
ਹਾਂ, ਕਿਰਲੋਸਕਰ ਦਾ ਇੰਜਣ ਆ ਇਹਦੇ।
ਠੀਕ ਆ ਬਾਈ।
ਬਾਹਰ ਪੰਪ ਵਾਲਾ।
ਉਹ ਤਾਂ ਇਹਦੀਆਂ ਸਿਫਤਾਂ ਬਹੁਤ ਕਰਦਾ, ਕਹਿੰਦਾ ਇਹ ਟਰੈਕਟਰ ਦੀ ਖਾਸੀਅਤ ਕੀ ਆ ਮੇਨ ਬਈ? ਕਹਿੰਦੇ ਹੁੰਦੇ ਨਾ ਕਈ ਬਾਈ ਵੀ ਜਿਹਨੇ ਮੈਸੀ ਚਲਾ ਲੈਣਾ ਬਾਈ, ਉਹ ਮੈਸੀ ਟਰੈਕਟਰ ਨੂੰ ਭੁੱਲਦਾ ਨਹੀਂ ਹੈਗਾ। ਕਿਉਂ ਨਹੀਂ ਭੁੱਲਦਾ? ਇਹਦੇ ਨਾਲ ਪਿੱਛੋਂ ਬਾਈ ਕੈਂ ਕੈਂ ਦੀ ਆਵਾਜ਼ ਕਦੇ ਆਉਂਦੀ ਨਹੀਂ ਹੈ ਨਾ ਬਾਈ।
ਫੁੱਲ ਗਾਰੰਟੀ, ਸਾਰਾ ਟਰੈਕਟਰ ਓਰੀਜਨਲ ਵਾਲਾ ਯਾਰ, A to Z ਇਹ।
ਠੀਕ ਆ ਬਾਈ, ਇੱਕ ਗੱਲ ਹੋਰ ਆ ਨਾ ਗੁਰਪ੍ਰੀਤ, ਜਿਹੜੇ ਬਾਈ ਤੁਹਾਡੇ ਕੋਲ ਟਰੈਕਟਰ ਆ ਜਾਂਦੇ ਨੇ, ਮੈਨੂੰ ਲੱਗਦਾ ਤੁਸੀਂ ਸਾਰੇ ਵਾਹ ਵਾਹ ਕੇ ਜੋਹ ਕੇ ਦੇਖਦੇ ਹੋ ਨਾ ਟਰੈਕਟਰ।
ਇਹ ਜੀਟਰ ਦੇ ਇੰਜਣ ਵਾਲਾ ਵੀਰੇ ਸਪੈਸ਼ਲ।
ਠੀਕ ਆ।
ਮੋਹਰ ਲੱਗੀ ਇਹਦੇ।
ਸਕ੍ਰੈਚ ਨੇ ਸਾਰੇ ਬਾਈ ਓਰੀਜਨਲ ਹੀ ਨੇ ਨਾ ਬਾਈ?
ਹਾਂ।
ਤੇ ਆਹ ਦੇਖ ਲਓ ਬਾਈ, ਜਿਵੇਂ ਕਹ ਲਈਏ ਸਟਿੱਕਰ ਸਟੁੱਕਰ ਵੀ ਸਾਰੇ ਓਰੀਜਨਲ ਪਏ ਨੇਗੇ। ਤੇ ਇਹ ਮਾਡਲ ਹੈਗਾ 2002 ਹੈ ਨਾ।
ਦੋ ਵੀਰੇ।
ਰੇਟ ਬਈ ਇਹਦਾ?
ਇਹ ਦੇ ਦਾਂ ਯਾਰ 95,000 ਦੀ।
95,000 ਦੀ, 90 ਦੀ ਕਹਿ ਦਈਏ?
90 ਦੇ ਦਾਂਗੇ ਚਲ।
ਠੀਕ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਪਿੰਡ ਸੇਰੋਂ ਦੇ ਵਿੱਚ ਪਹੁੰਚੇ ਆਂਗੇ ਬਾਈ ਗੁਰਪ੍ਰੀਤ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਨਵੇਂ ਸਾਲ ਦੀ ਇਹ ਪਹਿਲੀ ਵੀਡੀਓ ਹੋਗੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਗੁਰਪ੍ਰੀਤ?
ਵਧੀਆ ਵੀਰੇ, ਵਧੀਆ।
ਠੀਕ ਆ ਬਾਈ, ਖੜੇ ਕਿੱਥੇ ਆ ਬਾਈ, ਲੋਕੇਸ਼ਨ ਦੱਸ ਦਈਏ।
ਪਿੰਡ ਸੇਰੋਂ ਵੀਰੇ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਠੀਕ ਆ ਬਾਈ, ਜਿਵੇਂ ਬਾਈ ਨਵੇਂ ਸਾਲ ਦੀ ਮੇਰੀ ਪਹਿਲੀ ਵੀਡੀਓ ਵੀ, ਰੇਟ ਐਤਕੀ ਕਿਵੇਂ ਰਹਿਣਗੇ ਬਾਈ?
ਜਾਇਜ਼ ਕਰਾਂਗੇ ਰੇਟ।
ਜਾਇਜ਼ ਹੀ ਕਰਾਂਗੇ।
ਹਾਂ।
ਲੈ ਮਿੱਤਰੋ, ਜੈਸ ਨੋ ਵਾਲੇ ਰੇਟ ਦੇਵਾਂਗੇ ਬਾਈ, ਸੁਣ ਕੇ ਜ਼ਰੂਰ ਜਾਇਓ ਰੇਟ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਵਾਲੇ ਵੀਰਾਂ ਵਾਸਤੇ ਬਾਈ ਸਪੈਸ਼ਲ ਆਫਰ ਰਹੂਗੀ। ਤੇ ਸਭ ਤੋਂ ਪਹਿਲਾਂ 735 ਦਿਖਾਉਣੇ ਆ ਸਵਰਾਜ, ਕੰਡੀਸ਼ਨ ਚੈੱਕ ਕਰੋ ਬਾਈ। ਤੇ ਮਾਡਲ ਬਾਈ ਗੁਰਪ੍ਰੀਤ?
ਇਹ 98 ਮਾਡਲ ਆ 1900।
ਕੰਡੀਸ਼ਨ ਦਾ ਕਿਵੇਂ ਪਿਆ ਬਈ ਟਰੈਕਟਰ?
ਕੰਡੀਸ਼ਨ ਦਾ ਜੈਨੂਅਨ ਸਾਰਾ।
ਸਾਰਾ ਜੈਨੂਅਨ ਹੈਗਾ।
ਹਾਂ, ਕਿਰਲੋਸਕਰ ਦਾ ਇੰਜਣ ਆ ਇਹਦੇ।
ਠੀਕ ਆ ਬਾਈ।
ਬਾਹਰ ਪੰਪ ਵਾਲਾ।
ਓਕੇ ਬਈ, ਲੈ ਮਿੱਤਰੋ, ਕਿਰਲੋਸਕਰ ਦੇ ਇੰਜਨ ਵਾਲਾ ਗਾ, ਬਾਹਰ ਪੰਪ ਵਾਲਾ ਗਾ ਬਾਈ। ਕੰਡੀਸ਼ਨ ਦਾ ਬਾਈ ਓਕੇ, ਇੰਜਨ ਗੇਅਰ ਦਾ ਸੈਲਫ ਠੀਕ ਆ ਬਾਈ, ਮਤਲਬ ਬਾਈ ਜਦੋਂ ਨਾ ਤੁਸੀਂ ਆਓਗੇ, ਕਿਸੇ ਵੀ ਟਰੈਕਟਰ ਦੀ ਸੈਲਫ ਮਾਰੋਗੇ ਨਾ, ਬੈਟਰੀ ਪੱਖੋਂ ਤੁਹਾਨੂੰ ਕੋਈ ਵੀ ਟਰੈਕਟਰ ਮਾੜਾ ਠੀਕ ਆ ਬਾਈ।
ਇੰਜਨ ਗੇਅਰ ਦਾ ਓਕੇ ਆ। ਵਾਹ ਕੇ ਚਲਾ ਕੇ ਫਿਰ ਲੈ ਕੇ ਜਾਵੇ। ਸੈਲਫ ਸਟਾਰਟ ਮਿਲਣਗੇ ਟਰੈਕਟਰ। ਛਾਤਰੀਆਂ ਡਰਾਬਲ ਸਾਰੇ ਲੱਗੀ ਹੋਏ ਟਰੈਕਟਰਾਂ ਦੇ।
ਠੀਕ ਆ ਬਾਈ, ਮਗਰਾੜ ਮਗਰੂਟ ਬਾਈ ਪੂਰੇ ਚੰਗੇ ਸਾਰਾ ਟਰੈਕਟਰ ਜੈਨੂਅਨ ਹੈ ਬਾਈ।
ਜੈਨੂਅਨ ਨੇ ਸਾਰਾ ਟਰੈਕਟਰ ਹੀ ਜੈਨੂਅਨ ਆ ਯਾਰ। ਹਾਂ।
ਠੀਕ ਆ ਬਾਈ, ਬਾਹਰ ਪੰਪ ਵਾਲਾ ਗਾ ਤੇ ਕੰਡੀਸ਼ਨ ਦਾ ਪੂਰਾ ਫੁੱਲ ਬੜਾ ਚੰਗਾ ਗਾ। ਤੇ ਰੇਟ ਬਾਈ ਇਹਦਾ?
1,35,000।
ਦੇਣ ਲੈਣ ਵਾਲੀ ਆ?
ਕਰ ਦਾਂਗੇ ਕੋਈ ਨਾ ਮੌਕੇ ਤੇ ਮਾਨ।
ਕਰ ਦਾਂਗੇ।
ਕਰ ਦਾਂਗੇ।
ਠੀਕ ਹੈ, ਲੈ ਮਿੱਤਰੋ, ਮਾਣ ਤਾਣ ਮੌਕੇ ਤੇ ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਬਟਾ ਫੁੱਲ ਗਾਰੰਟੀ ਆ, ਆ ਕੇ ਚੈੱਕ ਕਰਕੇ ਵਾਹ ਕੇ ਲੈ ਜਾਓ ਬਈ ਤਸੱਲੀ ਨਾਲ।
ਇੰਜਨ ਗੇਅਰ ਦਾ ਓਕੇ ਆ ਪੂਰਾ ਟਰੈਕਟਰ।
ਤੇ ਅਗਲਾ ਆ ਗਿਆ ਮਿੱਤਰੋ ਸਟੈਂਡਰਡ 335 ਦਾ। ਲੈ ਮਿੱਤਰੋ, ਕੰਡੀਸ਼ਨ ਟਰੈਕਟਰ ਦੀ ਚੈੱਕ ਕਰੋ ਬਈ, ਕੰਡੀਸ਼ਨ ਦਾ ਫੁੱਲ ਓਕੇ ਹੈਗਾ ਤੇ ਇੰਜਨ ਗੇਅਰ ਦੀ ਵੀ ਬਾਈ ਫੁੱਲ
ਫੁੱਲ ਗਾਰੰਟੀ, ਸਾਰਾ ਟਰੈਕਟਰ ਓਰੀਜਨਲ ਵਾਲਾ ਯਾਰ, A to Z ਇਹ।
ਠੀਕ ਆ ਬਾਈ, ਇੱਕ ਗੱਲ ਹੋਰ ਆ ਨਾ ਗੁਰਪ੍ਰੀਤ, ਜਿਹੜੇ ਬਾਈ ਤੁਹਾਡੇ ਕੋਲ ਟਰੈਕਟਰ ਆ ਜਾਂਦੇ ਨੇ, ਮੈਨੂੰ ਲੱਗਦਾ ਤੁਸੀਂ ਸਾਰੇ ਵਾਹ ਵਾਹ ਕੇ ਜੋਹ ਕੇ ਦੇਖਦੇ ਹੋ ਨਾ ਟਰੈਕਟਰ।
ਇਹ ਜੀਟਰ ਦੇ ਇੰਜਨ ਵਾਲਾ ਵੀਰੇ ਸਪੈਸ਼ਲ।
ਠੀਕ ਆ।
ਮੋਹਰ ਲੱਗੀ ਇਹਦੇ।
ਠੀਕ ਆ, ਜੀਟਰ ਦੇ ਇੰਜਨ ਵਾਲਾ ਗਾ।
ਹਾਂ, ਇਹਦਾ ਤੇਲ ਖਰਚਾ ਵੀ ਘੱਟ ਹੈ।
ਓਕੇ।
ਇੰਜਨ ਨੂੰ, ਹਾਂ।
ਠੀਕ ਆ, ਜੀਟਰ ਬਾਰੇ ਤਾਂ ਵੈਸੇ ਸਾਰਿਆਂ ਨੂੰ ਪਤਾ ਹੀ ਹੈ ਨਾ।
ਜੀਟਰ ਦੇ ਇੰਜਨ।
ਜਿਹਦੇ ਕੋਲੇ ਹੈਗਾ ਗਾ ਬਾਈ, ਉਹ ਵੇਚਦਾ ਨਹੀਂ ਹੈਗਾ, ਜਿਹਨੇ ਵੇਚਤਾ ਉਹ ਲੱਭਦਾ।
ਤੇਲ ਖਰਚਾ ਘੱਟ ਆ ਫੁੱਲ ਇਹਦਾ।
ਓਕੇ।
ਇੰਜਨ ਉਂਜਣ ਦਾ ਵੀ ਸਾਰਾ ਓਕਾ, ਸੁੱਕਾ ਟਰੈਕਟਰ ਆ।
ਟਰੈਕਟਰ ਵੀ ਬਾਈ ਪੂਰਾ ਸੁੱਕਾ ਗਾ ਨਾ ਬਾਈ।
ਇੰਡੀਕੇਟਰ ਲਾ ਸਾਰਾ, ਮਰਗਾਟਾ ਤੋਂ ਲਾ ਯਾਰ, ਸਾਰਾ ਜੈਨੂਅਨ ਆ, ਮਰਗਾਟ ਨੂੰ ਦਿਖਾ ਦੇ, ਕਿਤੇ ਕਲਮ ਨਹੀਂ ਟਰੈਕਟਰ ਦੇ।
ਠੀਕ ਆ, ਸਾਰਾ ਓਰੀਜਨਲ ਹੈਗਾ ਬਾਈ।
ਹਾਂ।
ਠੀਕ ਆ ਬਾਈ, ਟਾਇਰਾਂ ਪੱਖੋਂ ਕਿਵੇਂ ਆ ਬਾਈ?
75 ਪੈਸੇ, 75 80 ਟਾਇਰ ਪਏ ਨੇ ਇਹਦੇ।
ਠੀਕ ਆ ਬਾਈ।
ਹਾਂ।
ਚੰਗੇ ਟਾਇਰ ਪਏ ਨੇਗੇ, ਇੰਜਨ ਗੇਅਰ ਦੀ ਵੀ ਤਸੱਲੀ ਆ ਬਾਈ। ਤੇ ਰੇਟ ਪੱਖੋਂ ਕਿਵੇਂ ਰੂ ਬਈ ਇਹ?
ਦੇ ਦਾਂ 1,70,000 ਦਾ।
ਕਹਿ
ਕੋਈ ਨਾ, ਕਰ ਲਾਂ ਮੌਕੇ ਤੇ ਮਾਣ ਤਾਨ ਕਰਦਾ।
ਤੇ ਮਾਡਲ?
2005। 5 ਮਾਡਲ।
2005। ਠੀਕ ਆ। ਲੈ ਮਿੱਤਰੋ, ਜੇ ਤੁਸੀਂ ਹੋਰ ਟਰੈਕਟਰ ਲੈਣ ਜਾਓਗੇ ਨਾ ਬਈ, 735 ਦੇ ਮੁੱਲ ਦਾ ਹੈਗਾ, ਵੱਧ ਬਈ, ਮਤਲਬ ਕਹਿ ਸਕਦੇ ਮਾਡਲ ਵੀ ਉੱਚਾ ਹੈਗਾ ਨਾ ਬਈ।
735 ਦੇ ਮੁੱਲ ਦੀ ਹੈ, ਕੰਮ ਵੱਧ ਕਰਦਾ। 6 ਚ ਹੀ ਆਉਂਦਾ ਇਹ।
6 ਝੀਰੀ ਦੇ ਵਿੱਚ ਹੈਗਾ।
ਹਾਂ,
ਠੀਕ ਹੈ। ਲੈ ਮਿੱਤਰੋ, 6 ਝੀਰੀ ਦੇ ਵਿੱਚ ਹੈਗਾ, ਨਾਗ ਤੁਹਾਨੂੰ ਡੰਡਾ ਫੱਟੀ ਸਾਰੇ ਮਿਲ ਜਾਣਗੇ ਇਹਦੇ ਨਾਲ।
ਮਿਲ ਜਾਣਗੇ,
ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਹੋਣਾ ਨਹੀਂ।
ਕੱਟਿਆ ਜਾਊਗਾ।
ਤੇ ਅਗਲਾ ਮਿੱਤਰੋ ਆਹ ਚੈੱਕ ਕਰੋ ਬਈ, ਕੋਕਾ ਪੀਸ ਟਰੈਕਟਰ ਹੈਗਾ ਬਾਈ ਨਾ, ਘੱਟੋ ਘੱਟ ਇਹਦੀਆਂ ਸਿਫਤਾਂ ਬਹੁਤ ਕਰਦਾ ਕਹਿੰਦਾ। ਇਹ ਟਰੈਕਟਰ ਦੀ ਖਾਸੀਅਤ ਕੀ ਆ ਮੇਨ ਬਈ? ਕਹਿੰਦੇ ਹੁੰਦੇ ਨਾ ਕਈ ਬਈ ਵੀ ਜਿਹਨੇ ਮੈਸੀ ਚਲਾ ਲੈਣਾ ਬਈ, ਉਹ ਮੈਸੀ ਟਰੈਕਟਰ ਨੂੰ ਭੁੱਲਦਾ ਨਹੀਂ ਹੈਗਾ। ਕਿਉਂ ਨਹੀਂ ਭੁੱਲਦਾ? ਇਹਦੇ ਨਾਲ ਪਿੱਛੋਂ ਬਈ ਕੈਂ ਕੈਂ ਦੀ ਆਵਾਜ਼ ਕਦੇ ਆਉਂਦੀ ਨਹੀਂ ਹੈ ਨਾ ਬਈ।
ਆਉਂਦੀ ਨਹੀਂ ਜੀ।
ਠੀਕ ਆ ਬਈ, ਇਹ ਕਿਵੇਂ ਆ ਬਈ?
ਇਹਦਾ 1800 ਘੰਟੇ ਚੱਲਿਆ ਸਾਰਾ ਯਾਰ।
ਠੀਕ ਆ ਬਈ, ਸਾਰਾ ਟਰੈਕਟਰ।
ਹਾਂ, 1800 ਘੰਟੇ ਸਾਰਾ ਓਰੀਜਨਲ, ਸੀਲਾ ਸੂਲਾ ਸਾਰੀਆਂ ਲੱਗੀਆਂ ਹੋਈਆਂ।
ਠੀਕ ਆ ਬਈ, ਆਹ ਦੇਖੋ ਬਈ, ਜਿਵੇਂ ਜਾਲੀ ਜੂਲੀ ਬਈ ਫਰੰਟ।
ਇਹ ਅਗਲਾ ਕੁਛ ਨੂੰ ਤਿਆਰ ਹੋਇਆ ਤਿਆਰ ਨਹੀਂ ਹੋਇਆ, ਸੀਲਾ ਸੂਲਾ ਸਾਰੀਆਂ ਪਈਆਂ ਨੇ, ਲਿਖਾ ਦੋ ਚੱਕ ਕੇ।
ਠੀਕ ਆ।
ਇਹ ਤਾਂ ਆਪਣੇ ਘਰ ਲੋਕਲ ਕੰਮ ਵਾਸਤੇ ਰੱਖਿਆ, ਚਲਾਉਣ ਵਾਸਤੇ।
ਠੀਕ ਆ।
ਹਾਂ, ਆ ਸੀਲਾ ਸੂਲਾ ਦਿਖਾ ਦੇ ਲੈ।
ਲੈ ਬਈ,
ਸਾਰੇ ਸਪੀਡੋਮੀਟਰ ਨੇ, ਉਹ ਸਾਰੇ ਮੀਟਰ ਪਰਾਂ ਪੰਪ ਪੰਪ ਦੇ ਸਾਰੇ ਲੱਗੇ ਹੋਏ ਨੇ ਇਹਦੇ।
ਠੀਕ ਆ ਬਈ।
ਕਿਤੋਂ ਵੀ ਨਹੀਂ ਖੁੱਲਿਆ ਇਹਦੇ ਨਾਲ ਦੇ ਟਾਇਰ ਨੇ।
ਠੀਕ ਆ ਲੈ ਬਈ, ਆਹ ਦੇਖਿਓ, ਆਹ ਚੀਜ਼ਾਂ ਨਹੀਂ, ਆਹ ਚੀਜ਼ਾਂ ਤਾਂ ਨਹੀਂ ਬਈ ਬਾਹਰੋਂ ਮਿਲਦੀਆਂ ਹੈਗੀਆਂ ਕਹਿੰਦੀਆਂ ਨਾ ਬਈ। ਇਹ ਚੀਜ਼ਾਂ ਵੀ ਹਜੇ ਬਈ ਪੂਰੀਆਂ ਫੁੱਲ ਸਾਫ ਪਈਆਂ ਨੇ। ਆ ਪੈਰ ਪੂਰ ਦੇ ਆਹ ਦੇਖ ਲਓ ਬਈ। ਠੀਕ ਆ ਬਈ, ਤੇ 1800 ਘੰਟਾ ਓਰੀਜਨਲ ਚੱਲਿਆ ਹੋਇਆ ਨਾ ਬਈ।
ਰੀਜਨਲ ਵੀਰੇ।
ਠੀਕ ਆ ਬਈ, ਮਾਡਲ ਬਈ ਗੁਰਪ੍ਰੀਤ ਇਹ 11 ਮਾਡਲ ਹੈਗਾ, ਸਾਂਭ ਕੇ ਰੱਖਿਆ ਹੋਇਆ ਕਹਿ ਲਈਏ ਨਾ ਬਈ ਸ਼ੌਕੀਨ ਬੰਦੇ ਦਾ।
11 ਪੂਰਾ।
ਰੇਟ ਬਈ ਇਹਦਾ?
3.5 ਲੱਖ ਰੁਪਈਆ।
3.5 ਲੱਖ ਰੁਪਇਆ। ਲੈ ਮਿੱਤਰੋ, 3.5 ਲੱਖ ਰੁਪਇਆ ਰੇਟ ਇਹਦਾ ਹੈਗਾ। ਬਾਕੀ ਮੌਕੇ ਤੇ ਮਾਨਤਾ।
ਅਗਲਾ ਮੋਡੀਫਾਈ ਕਰੇ ਨੇ, ਮੰਗੀਆਂ ਨੇ ਲੋਕ, ਆਪਣੇ ਓਰੀਜਨਲ ਟਰੈਕਟਰ
ਠੀਕ ਹੈ ਜੀ, ਇਹ ਮਿੱਤਰੋ ਓਰੀਜਨਲ ਹੈਗਾ, ਓਰੀਜਨਲ ਓਰੀਜਨਲ ਹੀ ਹੁੰਦਾ ਨਾ ਬਈ।
ਰੀਜਨਲ ਆ।
ਤੇ ਅਗਲਾ ਬਈ ਇਹ ਆ ਗਿਆ, ਇਹ ਵੀ ਕੋਕਾ ਪੀਸ ਟਰੈਕਟਰ ਕਹਿ ਸਕਦੇ ਹਾਂਗੇ। ਇੰਜਨ ਗੇਅਰ ਦੀ ਬਈ ਇਹਦੀ ਵੀ ਤਸੱਲੀ ਹੈਗੀ ਬਈ।
ਇਹ 2002 ਮਾਡਲ ਹੈ। ਇਹ ਵੀ ਸਾਰਾ ਜੈਨੂਅਨ ਹੈ ਟਰੈਕਟਰ।
2002 ਮਾਡਲ ਹੈਗਾ। ਠੀਕ ਆ ਬਈ, ਆ ਜਿੰਨੇ ਸਕ੍ਰੈਚ ਨੇ ਸਾਰੇ ਬਈ ਓਰੀਜਨਲ ਹੀ ਨੇ ਨਾ ਬਈ। ਤੇ ਆਹ ਦੇਖ ਲਓ ਬਈ, ਜਿਵੇਂ ਕਹ ਲਈਏ ਸਟਿੱਕਰ ਸਟੁੱਕਰ ਵੀ ਸਾਰੇ ਓਰੀਜਨਲ ਪਏ ਨੇਗੇ।
ਹਾਂ,
ਤੇ ਇਹ ਮਾਡਲ ਹੈਗਾ 2002 ਹੈ ਨਾ ਬਈ।
ਦੋ ਵੀਰੇ। ਹਾਂ, ਓਕੇ ਵੀਰੇ, ਬਾਕੀ ਚੈੱਕ ਕਰਕੇ ਫੇਰ ਲੈ ਕੇ ਜਾਵੇ ਅਗਲਾ ਯਾਰ।
ਇੰਜਨ ਗੇਅਰ ਦਾ ਇਹ ਕਿਵੇਂ ਆ ਬਈ? ਠੀਕ ਆ ਬਈ, ਟਾਇਰੋਂ ਪੱਖੋਂ?
60 ਪੈਸੇ ਟਾਇਰ ਨੇ ਜ਼ਿਆਦੇ।
ਠੀਕ ਆ ਬਈ, ਤੇ ਇਹਦਾ ਰੇਟ ਬਈ?
1,70,000। 70,000।
1,70,000 ਮੌਕੇ ਤੇ। ਜੈਸ ਜੰਮੀ ਜੈਸ ਨੂੰ ਬਈ ਮਾਨਦਾਨ ਕਰਾਂਗੇ।
ਮਾਨਤਨ ਕਰਾਂਗੇ ਮੌਕੇ ਤੇ ਮਾਨਤਨ ਕਰਦਾ, ਕੋਈ ਚੱਕਰ ਨਹੀਂ।
ਠੀਕ ਆ ਬਈ। ਤੇ ਲਓ ਮਿੱਤਰੋ, ਅੱਗੇ ਆ ਗਿਆ ਸਸਤੇ ਭਾਅ ਦਾ ਮੁੱਲ ਦਾ ਟਰੈਕਟਰ ਬਈ। ਸਸਤਾ ਵੀ ਹੈਗਾ, ਰੇਟ ਵੀ ਬਈ ਘੈਂਟ ਹੈਗਾ, ਤੇ ਇੰਜਨ ਗੇਅਰ ਦਾ ਵੀ ਘੈਂਟ ਹੈਗਾ, ਤੇ ਮਾਡਲ ਵੀ ਬਈ ਉੱਚਾ ਹੈਗਾ। ਤੇ ਮਾਡਲ ਬਈ ਇਹ 2018 ਮਾਡਲ ਹੈਗਾ।
2018 ਮਾਡਲ ਹੈ, 18 ਮਾਡਲ।
ਕਿਸੇ ਹੋਰ ਟਰੈਕਟਰ ਦਾ ਰੇਟ ਪਤਾ ਕਰ ਲਿਓ, ਘੱਟੋ ਘੱਟ ਬਈ 4 4.5 ਲੱਖ ਰੁਪਏ ਤੋਂ ਤੁਹਾਨੂੰ ਸ਼ੁਰੂ ਮਿਲਣਗੇ ਟਰੈਕਟਰ ਨਾ। 18 ਮਾਡਲ ਦਾ ਇਹਦਾ ਰੇਟ ਸੁਣ ਕੇ ਜਾਇਓ। ਇੰਜਨ ਗੇਅਰ ਦਾ ਬਈ?
ਓਕੇ ਆ ਜਮਾ, ਖੁੱਲਿਆ ਨਹੀਂ ਹਲ ਤਾਂ।
ਠੀਕ ਆ, ਸਾਰਾ ਸੀਲ।
ਕਰਲੋਸਕਰ ਦੇ ਆ ਦਿਖਾ ਦੇ, ਕਰਲੋਸਕਰ ਦਾ ਇੰਜਨ ਸਪੈਸ਼ਲ।
ਠੀਕ ਆ, ਕਿਰਲੋਸਕਰ ਦੇ ਇੰਜਨ ਵਾਲਾ ਗਾ।
ਆ ਦੇ ਇੱਧਰ ਕਰਲੋਸਕਰ ਦੀ ਮੋਹਰ ਲੱਗੀ ਆ, ਪਰਲੇ ਪਾਸੇ ਦੁਕਾਨ ਸਾਰੀਆਂ ਮੋਹਰਾਂ ਵੀ ਲੱਗੀਆਂ ਹੋਈਆਂ ਨੇ ਇਹਦੇ।
ਠੀਕ ਆ ਬਈ, ਟਾਇਰਾਂ ਪੱਖੋਂ ਬਈ?
ਪੱਕੀ ਨਵੇਂ ਟਾਇਰ ਮਗਰਲੇ ਮੂਹਰਲੇ ਨਾਲ ਦੇ ਨੇ, ਮੂਹਰਲੇ ਘਸੇ ਪਏ ਨੇ, ਮੂਹਰਲੇ ਪਾਉਣ ਵਾਲੇ ਨੇ।
ਠੀਕ ਆ, ਮੂਹਰਲੇ ਨਾਲ ਦੇ ਨੇ। ਠੀਕ ਆ ਜੀ, ਇਹ ਟਰੈਕਟਰ ਫਤਿਹਗੜ੍ਹ ਸਾਹਿਬ ਵੀ ਜਾ ਕੇ ਆਇਆ ਨਾ ਬਾਈ ਜੀ।
ਆਹ ਦੇਖ ਕਰਲੋਸਕਰ ਦੀ, ਹਾਂ ਕਰਲੋਸਕਰ, ਹਾਂ ਕਰਲੋਸਕਰ ਇੰਜਨ ਵਧੀਆ ਮਾਰਦਾ ਵੀਰੇ, ਵਧੀਆ।
ਠੀਕ ਆ ਬਈ, ਜ਼ੋਰ ਜ਼ੋਰ ਵਧੀਆ ਮਾਰਦਾ ਬਈ। ਬਾਈਆਂ ਨੇ ਇਹਦੇ ਉੱਤੇ ਬਾਹੀ ਕਰੀ ਸੀ ਬਈ ਹੁਣ ਆ ਜਦੋਂ ਆਪਣਾ ਝੋਨੇ ਦਾ ਸੀਜ਼ਨ ਲੰਘ ਕੇ ਹਟਿਆ ਨਾ ਬਈ।
ਹਾਂ ਹਾਂ ਹਾਂ,
ਤੇ ਰੇਟ ਬਈ ਇਹਦਾ?
2,90,000।
ਲਓ ਮਿੱਤਰ, ਜਿਵੇਂ ਕਿਹਾ ਸੀ ਨਾ 2 ਲੱਖ ਤੇ 90, 2.5 ਲੱਖ ਰੁਪਏ।
2.5 ਲੱਖ ਲੋਨ ਵੀ ਹੋ ਜੂ ਤੇ ਬੰਦੇ ਦਾ ਸਿੰਬਲ ਸਹੀ ਜਾਂਦਾ, 2.5 ਲੱਖ ਰੁਪਏ ਲੋਨ ਹੋ ਜੂ।
ਠੀਕ ਆ ਜੀ, ਮਤਲਬ ਲਿਆਉਣੇ ਕਿੰਨੇ ਰੁਪਈਏ ਹੈਗੇ?
ਦੇਖ ਲਓ ਕਹਿੰਦੇ 40,000 ਨੂੰ ਦੇ ਦਾਂ, 40,000 ਲਿਆਓ ਟਰੈਕਟਰ ਲੈ ਜਾਓ,
40,000। ਲੈ ਮਿੱਤਰੋ, 40,000 ਰੁਪਏ ਲਿਆਓ ਤੇ 18 ਮਾਡਲ ਟਰੈਕਟਰ ਲੈ ਜਾਓ।
ਲੈ ਡਬਲ ਡਿਸਟ੍ਰੀਬਿਊਟਰ ਵਾਲਾ, ਤੇਲ ਬ੍ਰੇਕਾਂ 'ਚ ਸਾਰੇ
ਠੀਕ ਹੈ ਜੀ, ਫੀਚਰ ਸਾਰੇ ਨੇ ਨਾ ਬਈ।
ਕੱਲਾ ਸਾਦੀ ਕਟਾਈ ਚ ਆ ਨਾ?
ਕੱਲਾ ਕਟਾਈ ਸਾਦੀ ਇਹਦੀ।
ਠੀਕ ਆ ਬਈ, ਸਾਰੇ ਫੀਚਰ ਨੇ।
ਰਿਵਰਸ PTO ਆ।
14 ਦੇ ਟਾਇਰਾਂ 'ਚ ਆ ਗਿਆ ਬਈ, ਰਿਵਰਸ PTO ਆ ਗਿਆ, ਸੈਂਟਰ ਗੇਅਰ ਆ ਗਿਆ, ਜ਼ੋਰ ਪੱਖੋਂ ਵੀ ਬਈ ਝੋਟਾ ਆ ਗਿਆ ਨਾ ਬਈ। ਤੇ ਇਹ ਮਸ਼ੀਨ ਵੀ ਵਿਕਾਊ ਆ ਬਈ?
ਹਾਂ ਵੀਰੇ।
ਠੀਕ ਆ ਬਈ, ਇਹ ਮਾਡਲ ਬਈ?
20।
20 ਮਾਡਲ ਆ ਗਈ। ਰੇਟ ਮਿੱਤਰੋ ਇਹਦਾ ਜੰਮੀ ਸਸਤਾ ਗਾ ਨਾ ਬਈ। ਤੇ ਚਾਲ ਚਲਾਵਾ ਬਈ?
ਓਕੇ ਆ ਵੀਰੇ, ਕੱਲੇ ਬਲੇਡ ਬਲੇਡ ਬਾਦਾਂ ਸਾਰੇ ਬੈਰਿੰਗ ਬੂਰਿੰਗ ਨਵੇਂ ਪਏ ਹੋਏ ਨੇ ਇਹਦੇ।
ਠੀਕ ਆ ਬਈ, ਪੱਖੇ ਪੁੱਖੇ ਓਕੇ ਨੇ ਸਾਰੇ?
ਬਲੇਡ ਵਾਲੇ ਹਾਂ, ਸਾਰੇ ਓਕੇ ਨੇ।
ਠੀਕ ਆ ਬਈ, ਰੇਟ ਬਈ ਇਹਦਾ?
ਇਹ ਦੇ ਦਾਂ ਯਾਰ 95,000 ਦੀ।
95,000 ਦੀ, 90 ਦੀ ਕਹਿ ਦਈਏ?
90 ਦੇ ਦਾਂਗੇ ਚਲ।
ਠੀਕ ਹੈ, ਲੈ ਮਿੱਤਰੋ, ਸਿਰਫ 90,000 ਰੁਪਏ ਦੀ ਕਰਤਾਰ ਕੰਬਾਈਨ 2020 ਮਾਡਲ ਹੈ ਨਾ ਬਈ।
20 ਮਾਡਲ।
ਠੀਕ ਹੈ ਬਈ, ਇਹਨਾਂ ਤੋਂ ਬਿਨਾਂ ਬਈ ਕੋਈ ਹੋਰ ਚੀਜ਼ ਤਾਂ ਨਹੀਂ ਆਪਣੇ ਕੋਲ ਵਿਕਾਊ ਬਈ?
ਨਾ, ਉਹਦੇ ਗੱਡੇ ਟਰੈਕਟਰ ਹੁੰਦੇ ਨੇ, ਟਰੈਕਟਰ ਦੇ ਪਿਛਲੀ ਵੀਡੀਓ 'ਚ ਪੱਦੇ ਪਾਏ ਨੇ।
ਠੀਕ ਆ ਬਾਈ।
ਬਾਕੀ ਅੰਦਰ ਖੜੇ ਨੇ ਆਪਣੇ।
ਠੀਕ ਆ ਬਾਈ।
ਹਾਂ।
ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਬਾਈ ਤੋਂ ਜਾਣਕਾਰੀ ਲੈ ਸਕਦੇ ਹੋਗੇ। ਲੋਕੇਸ਼ਨ ਹੈਗੀ ਆ ਪਿੰਡ ਸੇਰੋ, ਨੇੜੇ ਲੌਂਗੋਵਾਲ, ਸੁਨਾਮ ਦੇ ਵਿੱਚ ਹੈ ਨਾ ਬਾਈ?
ਸੇਰੋ।
ਜਮਾ।
ਵਿੱਚ ਹਾਂ। ਜ਼ਿਲ੍ਹਾ ਸੰਗਰੂਰ ਆ।
ਠੀਕ ਆ ਬਾਈ। ਜ਼ਿਲ੍ਹਾ ਸੰਗਰੂਰ ਹੈਗਾ। ਕਰ ਲਓ ਸੰਪਰਕ ਬਾਈ ਜੀ। ਠੀਕ ਹੈ ਬਾਈ ਗੁਰਪ੍ਰੀਤ, ਧੰਨਵਾਦ ਬਾਈ, ਗੱਲ ਕਰਕੇ ਵਧੀਆ ਲੱਗਿਆ।
ਠੀਕ ਹੈ।
ਧੰਨਵਾਦ ਬਾਈ ਜੀ।